ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ ਪਿੰਡ ਘੁੰਕਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਤੁਹਾਨੂੰ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਵੱਧ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਐਕਸਪੋਰਟ ਕਾਟਨ ਦੇ ਸੂਟ, ਜਿਨ੍ਹਾਂ ਦੀ ਰੇਂਜ ਰਹੂਗੀ ਸਾਢੇ ਛੇ ਸੌ ਰੁਪਏ। ਇਹ ਸਾਰੇ ਹੀ ਸੂਟਾਂ ਦਾ ਪ੍ਰਾਈਸ ਸਾਢੇ ਛੇ ਸੌ ਹੋਊਗਾ। ਤੇ ਇਹ ਦੇਖੋ ਆਪਣਾ ਪਹਿਲਾ ਡਿਜ਼ਾਈਨ, ਵਾਈਟ ਦੇ ਵਿੱਚ ਬਲੂ ਕਲਰ ਦੇ ਫਲਾਵਰਸ ਬਣੇ ਹੋਏ ਨੇ। ਇਹਨਾਂ ਦੀ ਸਾਰਿਆਂ ਦੀ ਕੱਟ ਸਾਢੇ ਤਿੰਨ ਤਿੰਨ ਮੀਟਰ ਦੀ ਰਹੂਗੀ। ਵੱਡੇ ਪਨੇ ਦੇ ਸੂਟ ਨੇ ਇਹ। ਫਸਟ ਸੂਟ ਆਪਣਾ ਇਹ ਆ ਗਿਆ ਤੇ ਸੈਕੰਡ ਸੂਟ ਇਹ ਆ ਗਿਆ, ਬੇਬੀ ਪਿੰਕ ਪੀਚ ਜਿਹਾ ਕਲਰ ਹੈ ਇਹ। ਡਿਜ਼ਾਈਨ ਦੇਖੋ, ਡਿਜ਼ਾਈਨ ਸਾਰੇ ਬਹੁਤ ਸੋਹਣੇ ਨੇ ਇਹਦੇ। ਤੇ ਥਰਡ ਇਹ ਆ ਗਿਆ ਬਲੂ ਦੇ ਵਿੱਚ ਵਾਈਟ। ਇਹ ਦੇਖੋ ਬਹੁਤ ਸੋਹਣਾ ਇਹ, ਬਿਲਕੁਲ ਹਲਕਾ ਕੱਪੜਾ, ਲਾਈਟ weight ਕੱਪੜਾ ਇਹ। ਫੋਰਥ ਇਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਫਿਫਥ ਸੂਟ ਇਹ ਆ ਗਿਆ ਬਰਾਊਨ ਕਲਰ ਦੇ ਉੱਪਰ, ਬਰਾਊਨ ਰਸਟ ਜਿਹਾ ਕਲਰ ਹੈ ਇਹ। ਨੈਕਸਟ ਬਲੈਕ, ਇਹ ਦੇਖੋ ਤੁਸੀਂ ਸੂਟ ਬਣਵਾਓ ਇਹਦੇ, ਭਾਵੇਂ ਕੋਟ ਸੈੱਟ ਬਣਵਾਓ, ਕੁਛ ਵੀ ਬਣਵਾ ਸਕਦੇ ਹੋ। ਪਹਿਲਾਂ ਇਹ ਸੂਟਾਂ ਦਾ ਪ੍ਰਾਈਸ ਸੱਤ ਸੌ ਸੀਗਾ, ਹੁਣ ਆਪਾਂ ਨੇ ਸਾਢੇ ਛੇ ਸੌ ਕਰਤਾ ਇਹਨਾਂ ਦਾ ਪ੍ਰਾਈਸ। ਇਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਇਹਦਾ, ਕੋਟ ਸੈੱਟ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਨੈਕਸਟ ਸੂਟ ਇਹ ਆ ਗਿਆ। ਤੁਸੀਂ ਜੇ ਇਕੱਲੀ ਸ਼ਰਟ ਲੈਣੀ ਆ ਤਾਂ ਸ਼ਰਟ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਲੈ ਸਕਦੇ ਹੋ। ਤਿੰਨ ਸੌ ਪੱਚੀ ਰੁਪਏ ਦੀ ਸ਼ਰਟ ਪਵੇਗੀ ਤੁਹਾਨੂੰ। ਨੈਕਸਟ ਇਹ ਆ ਗਿਆ, ਇਹ ਵੀ ਤੁਸੀਂ ਵਾਈਟ ਸਲਵਾਰ ਦੇ ਨਾਲ, ਕਿਸੇ ਵੀ ਕਲਰ ਦੀ ਸਲਵਾਰ ਦੇ ਨਾਲ ਇਹਨੂੰ ਵੀਅਰ ਕਰ ਸਕਦੇ ਹੋ। ਸਾਰੇ ਕਲਰ ਹੈਗੇ ਨੇ ਇਹਦੇ ਵਿੱਚ, ਆਲ ਓਵਰ ਵੀ ਤੁਸੀਂ ਲੈ ਸਕਦੇ ਹੋ। ਨੈਕਸਟ ਇਹ ਆ ਗਿਆ, ਇਹਨੂੰ ਵੀ ਤੁਸੀਂ ਵਾਈਟ ਸਲਵਾਰ ਨਾਲ ਵੀਅਰ ਕਰ ਸਕਦੇ ਹੋ। ਰਸਟ ਕਲਰ ਹੈ ਇਹ। ਨੈਕਸਟ ਆ ਗਿਆ ਮਸਟਰਡ ਕਲਰ। ਇਹ ਦੇਖੋ, ਇਹ ਵੀ ਵਾਈਟ ਸਲਵਾਰ ਦੇ ਨਾਲ ਵੀ ਵਧੀਆ ਲੱਗੇਗਾ, ਪਿੰਕ ਦੇ ਨਾਲ ਵੀ ਬਹੁਤ ਸੋਹਣਾ ਲੱਗਣਾ ਇਹਨੇ, ਹੌਟ ਪਿੰਕ ਨਾਲ ਵੀ ਔਰ ਬੇਬੀ ਪਿੰਕ ਕਲਰ ਨਾਲ ਵੀ। ਨੈਕਸਟ ਆ ਗਿਆ ਇਹ ਇਹ ਰੇਉਨ ਕਾਟਨ। ਨੈਕਸਟ ਆ ਗਿਆ ਯੈਲੋ। ਇਹ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਹੈ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਆ ਜਿਹੜਾ ਉਹ ਬੁੱਕ ਕਰਵਾ ਦਿਓ, ਕਿਉਂਕਿ ਇਹ ਆਪਣੇ ਕੋਲੇ ਲਿਮਿਟਿਡ ਸਟਾਕ ਆ, ਇੱਕ ਇੱਕ ਜਾਂ ਦੋ ਦੋ ਸੂਟ ਹੋਣਗੇ। ਕੰਟੈਕਟ ਨੰਬਰ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ, ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ ਤੇ ਤੁਸੀਂ ਕਾਲ ਕਰਕੇ ਆਪਣਾ ਆਰਡਰ ਆ ਜਿਹੜਾ ਉਹਨੂੰ ਬੁੱਕ ਕਰਵਾ ਸਕਦੇ ਹੋ। ਧੰਨਵਾਦ।